ਦੋ ਹਜ਼ਾਰ ਸੋਲਾਂ ਦੇ ਵਿੱਚ ਏਅਰਬੇਸ ਤੇ ਹੋਏ ਅਟੈਕ ਤੋਂ ਬਾਅਦ ਹੁਣ ਕਈ ਸਾਲਾਂ ਬਾਅਦ ਜ਼ਿਲ੍ਹਾ pathankot ਇੱਕ ਵਾਰ ਮੁੜ ਸੁਰਖੀਆਂ ਵਿੱਚ ਦਿਸ ਰਿਹਾ। ਇਸ ਵਾਰ ਵਜ੍ਹਾ ਹੈ ਕਿ ਜ਼ਿਲ੍ਹੇ ਦੇ ਪਿੰਡ ਕੋਟ ਭੱਟੀਆਂ ਵਿਖੇ ਦੇਖੇ ਗਏ ਦੋ ਸ਼ੱਕੀ ਲੋਕ, ਜਿਸ ਦੇ ਚੱਲਦਿਆਂ ਬੀਤੇ ਤਿੰਨ ਦਿਨਾਂ ਤੋਂ ਲਗਾਤਾਰ ਪੁਲਿਸ ਵੱਲੋਂ search operation ਚਲਾਏ ਜਾ ਰਹੇ ਨੇ। Punjab police ਦੇ ਨਾਲ ਨਾਲ ਹੋਰ ਸੁਰੱਖਿਆ ਏਜੰਸੀਆਂ ਇਸ ਆਪਰੇਸ਼ਨ ਨੂੰ ਸਿਰੇ ਚੜਾਉਣ 'ਚ Punjab police ਦੀ ਮਦਦ ਕਰ ਰਹੀਆਂ ਨੇ। ਜੇਕਰ ਗੱਲ ਕੀਤੀ ਜਾਏ ਤਾਂ ਬੀਤੀ ਰਾਤ ਵੀ ਪੰਜਾਬ ਤੇ ਜੰਮੂ ਕਸ਼ਮੀਰ ਦੇ ਬਾਰਡਰ ਤੇ ਜੰਮੂ ਕਸ਼ਮੀਰ ਵਾਲੇ ਪਾਸੇ ਕੁਝ ਸ਼ੱਕੀ ਲੋਕ ਵੇਖੇ ਗਏ, ਜਿਸ ਦੇ ਚੱਲਦਿਆਂ Punjab police ਇੱਕ ਵਾਰ ਮੁੜ ਪੱਬਾ ਭਾਰ ਦਿਸ ਰਹੀ ਹੈ।
ਕੇ ਬਾਰਡਰ ਉੱਤੇ ਕੀ ਵਜ੍ਹਾ?
ਇਹ ਸਾ- ਇਸ ਏਰੀਏ 'ਚ ਨਾ ਕੋਈ ਦੋ ਸ਼ੱਕੀ ਵਿਅਕਤੀ ਵੇਖੇ ਗਏ ਸੀ, ਜਿਹਦੇ ਸਬੰਧ ਵਿੱਚ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ search operation ਚੱਲ ਰਿਹਾ ਤੇ ਉਹਨਾਂ ਦੀ ਤਲਾਸ਼ ਜਾਰੀ ਹੈ।
ਤੇ ਕਿੰਨੀ ਕੁ ਫੋਰਸ ਜਿਹੜੀ ਹੈ ਇਸ ਵੇਲੇ ਲੱਗੀ ਹੋਈ ਹੈ?
ਇਹ ਵੇਖੋ ਜੀ, ਆਪਣੇ ਐਸਓਜੀ ਟੀਮ, ਸਾਡੇ ਐਸਐਚਓ ਨੰਗਲ ਭੂਰ ਪਲੱਸ ਸਾਡੇ ਹੋਰ ਫੋਰਸ, ਤਕਰੀਬਨ ਤੀਹ ਪੈਂਤੀ ਕੁ ਜਵਾਨ ਹੈਗੇ ਸੀ ਜਿਹੜੇ search operation ਸਾਡੀ ਸਾਡੀ ਟੀਮ 'ਚ ਕਰ ਰਹੇ ਆ ਔਰ ਇਸ ਤੋਂ ਇਲਾਵਾ ਹੋਰ ਵੀ ਕਾਫੀ ਟੀਮਾਂ ਨੇ ਸਰਚ ਚੱਲ ਰਹੀ ਹੈ ਅਲੱਗ-ਅਲੱਗ ਏਰੀਏ 'ਚ ਵਿੱਚ।
ਜਿੰਨੇ ਜੇ ਕੇ ਦੇ ਬਾਰਡਰ ਲੱਗਦਾ ਹੈ, ਉਹ ਸਾਰਿਆਂ ਜਗ੍ਹਾ ਤੇ ਚੱਲ ਰਹੀ ਹੈ?
ਦੇਖੋ ਜੀ, ਆਪਣੇ pathankot ਦੇ ਨਾਲ ਜਿੰਨਾ ਸਾਡਾ ਇੰਟਰਨੈਸ਼ਨਲ ਬਾਰਡਰ ਐਂਡ ਕੇ ਦਾ ਲੱਗਦਾ, ਸਾਰੀ search operation ਚੱਲ ਰਿਹਾ ਸਰ।
ਕੋਟ ਭੱਟੀਆਂ ਦੇ ਵਿੱਚ ਵੀ ਦੇਖੇ ਗਏ ਸੀ, ਕਿ ਲੱਗਦਾ ਕਿ ਉਹ
ਉਹੀ ਹੋ ਸਕਦੇ, ਸ਼ੱਕ ਸਾਨੂੰ ਵੀ ਆ ਤੇ ਉਹਦੇ ਸੰਬੰਧ 'ਚ ਸਾਡੀ ਚੱਲ ਰਹੀ ਹੈ। ਤਕਰੀਬਨ ਚਾਰ ਦਿਨ ਹੋ ਗਏ ਆ, ਇਸੇ ਸੰਬੰਧ ਸਰਚ ਸਾਡੀ ਚੱਲ ਰਹੀ ਹੈ।
ਸਰ, search operation ਹੀ ਚੱਲ ਰਹੇ ਨੇ ਜਾਂ ਕਿ ਬਾਕੀ ਵੀ ਕੋਈ ਹੋਰ ਸਿਕਿਉਰਿਟੀ, ਜਿਸ ਤਰ੍ਹਾਂ ਅ, ਨਾਕੇ ਵਗੈਰਾ ਹੈਗੇ ਨੇ ਉੱਥੇ ਵੀ?
ਬਿਲਕੁਲ ਨਾਕੇ ਲੱਗੇ ਆ ਜੀ, ਵੱਖ-ਵੱਖ ਫੋਰਸਾਂ ਦੇ ਵੱਖ-ਵੱਖ ਨਾਕੇ ਵੀ ਲੱਗੇ ਆ, search operation ਪਾਰਟੀਆਂ ਵੀ ਬਣੀਆਂ ਨੇ, ਹੁਣ ਸਰਚ ਚੱਲ ਰਹੀ ਹੈ।
ਕਿਹੜੀ ਕਿਹੜੀ ਟੀਮਾਂ ਜਿਹੜੀਆਂ ਹੈਗੀਆਂ ਜਿਹੜੇ search operation ਦੇ ਵਿੱਚ ਸ਼ਾਮਲ ਹੈਗੀਆਂ?
search operation ਮੇਰੇ ਤੋਂ ਇਲਾਵਾ ਆਪਣੇ ਡੀਐਸਪੀ ਨਾਰਕੋਟਿਕ ਨੇ ਸਾਡੇ ਤੇ ਸਰਦਾਰ ਦਿਲਬਾਗ ਸਿੰਘ ਜੀ ਔਰ ਇੰਸਪੈਕਟਰ ਤਜਿੰਦਰ ਸਿੰਘ ਨੇ, ਹੋਰ ਵੀ ਵੱਖ-ਵੱਖ ਟੀਮਾਂ ਹੈਗੀਆਂ ਨੇ ਜਿਹਦੇ ਵਿੱਚ।
ਕੋਈ ਸਪੈਸ਼ਲ ਫੋਰਸਾਂ ਵੀ ਆਈ ਮੰਗਵਾਈਆਂ?
ਚੱਲ ਰਿਹਾ। ਹਾਂਜੀ, ਆ ਰਹੇ, ਬਾਹਰੋਂ ਵੀ ਫੋਰਸਾਂ ਆਈਆਂ ਹੋਈਆਂ ਨੇ।
ਦੋ ਹਜ਼ਾਰ ਸੋਲਾਂ ਦੇ ਵਿੱਚ ਏਅਰਬੇਸ ਤੇ ਹੋਏ ਅਟੈਕ ਤੋਂ ਬਾਅਦ ਹੁਣ ਕਈ ਸਾਲਾਂ ਬਾਅਦ ਜ਼ਿਲ੍ਹਾ pathankot ਇੱਕ ਵਾਰ ਮੁੜ ਸੁਰਖੀਆਂ ਵਿੱਚ ਦਿਸ ਰਿਹਾ। ਇਸ ਵਾਰ ਵਜ੍ਹਾ ਹੈ ਕਿ ਜ਼ਿਲ੍ਹੇ ਦੇ ਪਿੰਡ ਕੋਟ ਭੱਟੀਆਂ ਵਿਖੇ ਦੇਖੇ ਗਏ ਦੋ ਸ਼ੱਕੀ ਲੋਕ, ਜਿਸ ਦੇ ਚੱਲਦਿਆਂ ਬੀਤੇ ਤਿੰਨ ਦਿਨਾਂ ਤੋਂ ਲਗਾਤਾਰ ਪੁਲਿਸ ਵੱਲੋਂ search operation ਚਲਾਏ ਜਾ ਰਹੇ ਨੇ। Punjab police ਦੇ ਨਾਲ ਨਾਲ ਹੋਰ ਸੁਰੱਖਿਆ ਏਜੰਸੀਆਂ ਇਸ ਆਪਰੇਸ਼ਨ ਨੂੰ ਸਿਰੇ ਚੜਾਉਣ 'ਚ Punjab police ਦੀ ਮਦਦ ਕਰ ਰਹੀਆਂ ਨੇ। ਜੇਕਰ ਗੱਲ ਕੀਤੀ ਜਾਏ ਤਾਂ ਬੀਤੀ ਰਾਤ ਵੀ ਪੰਜਾਬ ਤੇ ਜੰਮੂ ਕਸ਼ਮੀਰ ਦੇ ਬਾਰਡਰ ਤੇ ਜੰਮੂ ਕਸ਼ਮੀਰ ਵਾਲੇ ਪਾਸੇ ਕੁਝ ਸ਼ੱਕੀ ਲੋਕ ਵੇਖੇ ਗਏ, ਜਿਸ ਦੇ ਚੱਲਦਿਆਂ Punjab police ਇੱਕ ਵਾਰ ਮੁੜ ਪੱਬਾ ਭਾਰ ਦਿਸ ਰਹੀ ਹੈ।
ਕੇ ਬਾਰਡਰ ਉੱਤੇ ਕੀ ਵਜ੍ਹਾ?
ਇਹ ਸਾ- ਇਸ ਏਰੀਏ 'ਚ ਨਾ ਕੋਈ ਦੋ ਸ਼ੱਕੀ ਵਿਅਕਤੀ ਵੇਖੇ ਗਏ ਸੀ, ਜਿਹਦੇ ਸਬੰਧ ਵਿੱਚ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ search operation ਚੱਲ ਰਿਹਾ ਤੇ ਉਹਨਾਂ ਦੀ ਤਲਾਸ਼ ਜਾਰੀ ਹੈ।
ਤੇ ਕਿੰਨੀ ਕੁ ਫੋਰਸ ਜਿਹੜੀ ਹੈ ਇਸ ਵੇਲੇ ਲੱਗੀ ਹੋਈ ਹੈ?
ਇਹ ਵੇਖੋ ਜੀ, ਆਪਣੇ ਐਸਓਜੀ ਟੀਮ, ਸਾਡੇ ਐਸਐਚਓ ਨੰਗਲ ਭੂਰ ਪਲੱਸ ਸਾਡੇ ਹੋਰ ਫੋਰਸ, ਤਕਰੀਬਨ ਤੀਹ ਪੈਂਤੀ ਕੁ ਜਵਾਨ ਹੈਗੇ ਸੀ ਜਿਹੜੇ search operation ਸਾਡੀ ਸਾਡੀ ਟੀਮ 'ਚ ਕਰ ਰਹੇ ਆ ਔਰ ਇਸ ਤੋਂ ਇਲਾਵਾ ਹੋਰ ਵੀ ਕਾਫੀ ਟੀਮਾਂ ਨੇ ਸਰਚ ਚੱਲ ਰਹੀ ਹੈ ਅਲੱਗ-ਅਲੱਗ ਏਰੀਏ 'ਚ ਵਿੱਚ।
ਜਿੰਨੇ ਜੇ ਕੇ ਦੇ ਬਾਰਡਰ ਲੱਗਦਾ ਹੈ, ਉਹ ਸਾਰਿਆਂ ਜਗ੍ਹਾ ਤੇ ਚੱਲ ਰਹੀ ਹੈ?
ਦੇਖੋ ਜੀ, ਆਪਣੇ pathankot ਦੇ ਨਾਲ ਜਿੰਨਾ ਸਾਡਾ ਇੰਟਰਨੈਸ਼ਨਲ ਬਾਰਡਰ ਐਂਡ ਕੇ ਦਾ ਲੱਗਦਾ, ਸਾਰੀ search operation ਚੱਲ ਰਿਹਾ ਸਰ।
ਕੋਟ ਭੱਟੀਆਂ ਦੇ ਵਿੱਚ ਵੀ ਦੇਖੇ ਗਏ ਸੀ, ਕਿ ਲੱਗਦਾ ਕਿ ਉਹ
ਉਹੀ ਹੋ ਸਕਦੇ, ਸ਼ੱਕ ਸਾਨੂੰ ਵੀ ਆ ਤੇ ਉਹਦੇ ਸੰਬੰਧ 'ਚ ਸਾਡੀ ਚੱਲ ਰਹੀ ਹੈ। ਤਕਰੀਬਨ ਚਾਰ ਦਿਨ ਹੋ ਗਏ ਆ, ਇਸੇ ਸੰਬੰਧ ਸਰਚ ਸਾਡੀ ਚੱਲ ਰਹੀ ਹੈ।
ਸਰ, search operation ਹੀ ਚੱਲ ਰਹੇ ਨੇ ਜਾਂ ਕਿ ਬਾਕੀ ਵੀ ਕੋਈ ਹੋਰ ਸਿਕਿਉਰਿਟੀ, ਜਿਸ ਤਰ੍ਹਾਂ ਅ, ਨਾਕੇ ਵਗੈਰਾ ਹੈਗੇ ਨੇ ਉੱਥੇ ਵੀ?
ਬਿਲਕੁਲ ਨਾਕੇ ਲੱਗੇ ਆ ਜੀ, ਵੱਖ ਵੱਖ ਫੋਰਸਾਂ ਦੇ ਵੱਖ ਵੱਖ ਨਾਕੇ ਵੀ ਲੱਗੇ ਆ, search operation ਪਾਰਟੀਆਂ ਵੀ ਬਣੀਆਂ ਨੇ, ਹੁਣ ਸਰਚ ਚੱਲ ਰਹੀ ਹੈ।
ਕਿਹੜੀ ਕਿਹੜੀ ਟੀਮਾਂ ਜਿਹੜੀਆਂ ਹੈਗੀਆਂ ਜਿਹੜੇ search operation ਦੇ ਵਿੱਚ ਸ਼ਾਮਲ ਹੈਗੀਆਂ?
search operation ਮੇਰੇ ਤੋਂ ਇਲਾਵਾ ਆਪਣੇ ਡੀਐਸਪੀ ਨਾਰਕੋਟਿਕ ਨੇ ਸਾਡੇ ਤੇ ਸਾਧ ਦਿਲਬਾਗ ਸਿੰਘ ਜੀ ਔਰ ਇੰਸਪੈਕਟਰ ਤਜਿੰਦਰ ਸਿੰਘ ਨੇ, ਹੋਰ ਵੀ ਵੱਖ ਵੱਖ ਟੀਮਾਂ ਹੈਗੀਆਂ ਨੇ ਜਿਹਦੇ 'ਚ ਚੱਲ ਰਿਹਾ।
ਕੋਈ ਸਪੈਸ਼ਲ ਫੋਰਸਾਂ ਵੀ ਆਈ ਮੰਗਵਾਈਆਂ?
ਹਾਂਜੀ, ਆ ਰਹੇ, ਬਾਹਰੋਂ ਵੀ ਫੋਰਸਾਂ ਆਈਆਂ ਹੋਈਆਂ ਨੇ।
City home news ਲਈ ਆਲੋਕ ਕੁਮਾਰ ਦੀ।